ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਆ ਆਪਣੇ YouTube channel ਤੇ Facebook page ਤੇ। ਦੋਸਤੋ, ਜਿਵੇਂ ਤੁਸੀਂ ਦੇਖਿਆ ਸੀਗਾ, ਆਪਾਂ ਨੇ ਆਪਣੇ ਵਾਹਣ 'ਚ ਇੱਥੇ ਸਪਰੇਅ ਲਗਾਈ ਸੀ ਸੈਂਪਰਾ। ਡੀਲਾ ਬਹੁਤ ਜ਼ਿਆਦਾ ਸੀਗਾ ਤੇ ਤੁਸੀਂ ਹੁਣ ਜਿਹੜਾ ਦਾ ਰਿਜ਼ਲਟ ਆ ਸੈਂਪਰਾ ਦਾ ਤੁਹਾਡੇ ਸਾਹਮਣੇ ਹੈਗਾ। ਉਹਨੇ ਆਪਣੀ ਫਸਲ ਦੀ ਜਿਹੜੀ ਆ ਲਾਈਫ ਦੀ ਚੌਲਾ ਇਹ ਤਾਂ ਖਰਾਬ ਕਰਤਾ, ਪਰ ਜਿਹੜਾ ਡੀਲਾ ਸੀਗਾ ਉਹ ਖਤਮ ਕਰਤਾ ਬਿਲਕੁਲ। ਆਹ ਦੇਖੋ, ਜਮਾ ਮਚਾਤਾ, ਜੜ ਤੋਂ ਖਤਮ ਕਰਤਾ ਕਹਿਣ ਤੋਂ ਭਾਵ ਆ ਇਹ। ਆਹ ਦੇਖੋ, ਇੱਥੇ ਪੂਰਾ ਡੀਲਾ ਸੀਗਾ, ਮੋਥਾ ਕਹਿੰਦੇ ਨੇ। ਆਹ ਦੇਖੋ, ਜਮਾ ਸੁਕਾਤਾ। ਇਹਦੀ ਜਿਹੜੀ ਥੱਲੇ ਗੰਢ ਆ ਗਈ ਉਹ ਵੀ ਗਲ ਗਈ। ਆਹ ਦੇਖੋ, ਜਮਾ ਫੂਕਤਾ ਕਹਿਣ ਤੋਂ ਭਾਵ। ਆਹ ਦੇਖੋ, ਕਦੇ ਵੀ ਇਹਨੂੰ ਆਪਾਂ ਚੌਲੇ ਜਾਂ ਹੋਰ ਫਸਲ ਤੇ ਨਾ ਮਾਰੋ, ਇਹ ਸਿਰਫ ਗੰਨੇ ਤੇ ਮੱਕੀ ਵਾਸਤੇ ਆ ਆਪਣੇ। ਆਹ ਦੇਖੋ, ਇੱਥੇ ਹੀ ਬਹੁਤ ਢੀਲਾ ਸੀਗਾ। ਦੇਖੋ, ਸਾਡੇ ਸਾਹਮਣੇ ਗੁੱਛਿਆਂ ਦੇ ਉਸੇ ਦੀ ਉਰੇ ਸਭ ਖਤਮ ਕਰਤਾ। ਆਹ ਦੇਖੋ, ਸਾਰਾ ਮਚਾਤਾ। ਬਸ ਇਹਨੂੰ ਜਿਹੜਾ ਸੈਂਪਰਾਂ ਨੂੰ ਲਾਉਣ ਦਾ ਤਰੀਕਾ ਗਾ, ਇਹਦੇ ਵਾਸਤੇ ਵਾਹਣ ਗਿੱਲਾ ਹੋਣਾ ਚਾਹੀਦਾ ਜਦੋਂ ਸਪਰੇਅ ਕਰਨੀ ਹੈਗੀ। ਸਾਰਾ ਮੱਚ ਜੂਗਾ ਤੁਹਾਡੇ ਸਾਹਮਣੇ। ਇੱਥੇ ਪੂਰਾ ਫੁੱਲ ਸੀਗਾ, ਸਾਰਾ ਮਚਾਤਾ। ਆਹ ਜਿੱਥੇ ਕਿਤੇ ਕਿਤੇ ਰਹਿ ਗਏ, ਬਾਅਦ ਚ ਹਰਾ ਹੋਇਆਗਾ, ਇੱਥੇ ਵੀ ਆਪਾਂ ਦੁਬਾਰੇ ਸਪਰੇਅ ਮਾਰਾਂਗੇ। ਤੋਰੀਆਂ ਤੇ ਵੀ ਇਹ ਅਸਰ ਕਰਦੀ ਆ। ਇਹ ਮੈਂ ਤੋਰੀਆਂ ਤੇ ਵੀ ਲਾਈ ਸੀ ਤੇ ਬਚਾ ਕੇ ਲਾਈ ਸੀਗੀ। ਅਸਰ ਪਾਉਂਦੀ ਹੈਗੀ ਤੇ ਫਲ ਚੱਕਣ 'ਚ ਥੋੜ੍ਹਾ ਲੇਟ ਹੋ ਜਾਂਦੀ ਹੈਗੀ। ਆਹ ਦੇਖੋ, ਇਹਦੇ ਵਾਸਤੇ ਜਾਂ ਤਾਂ ਵਾਹਣ ਵਿਹਲਾ ਹੋਵੇ ਜਾਂ ਮੱਕੀ ਜਾਂ ਗੰਨੇ ਦੀ ਫਸਲ ਲੱਗੀ ਹੋਵੇ, ਉਹ ਚੀਜ਼ਾਂ ਹੋਣ ਫਸਲ 'ਚ। ਕੱਦੂ 'ਚ ਵੀ ਲਾ ਸਕਦੇ ਆਪਾਂ। ਕੱਦੂ ਦੀ ਬੱਲਾਂ ਤੀ ਜਿਹੜੀ ਆਪਣੀਆਂ, ਉੱਥੇ ਵੀ ਲਵਾਈ ਸੀ ਮੈਂ। ਕੱਦੂ ਦੀ ਵੇਲਾਂ ਆਪਣੇ ਵਧੀਆ ਹੋਈ ਖੜੀਆਂ ਨੇਗੀਆਂ, ਥੋੜ੍ਹੀਆਂ ਜਿਹੀਆਂ ਸੀਗੀਆਂ। ਆਹ ਦੇਖੋ, ਇੱਥੇ ਵੀ ਲਾਈ ਸੀਗੀ, ਇਹ ਇੱਥੇ ਬਚਤ ਰਹਿ ਗਈ। ਕੱਦੂ ਆਪਣੇ ਲੱਗੇ ਪਏ ਨੇਗੇ। ਦੇਖੋ, ਇੱਥੇ ਸਾਰਾ ਫੁੱਲ ਡੀਲੇ ਨਾਲ ਸੀਗਾ ਭਰਿਆ ਹੋਇਆ, ਸਭ ਖਤਮ ਕਰਤਾ। ਜਿਹਨੇ ਸੈਂਪਰਾ ਦੀ ਸਪਰੇਅ ਲਾਉਣੀ ਹੈਗੀ, ਉਹ ਓਰੀਜਨਲ ਹੀ ਲਿਆਓ ਧਨੂਕਾ ਦੀ, ਡੁਪਲੀਕੇਟ ਨਾ ਲਾਇਓ ਕਦੇ ਵੀ। ਅਗਲਾ ਕਹਿੰਦਾ ਵੀ ਉਹ ਸਾਲਟ ਨਹੀਂ, ਉਹ ਸਾਲਟ ਨਹੀਂ, ਡੁਪਲੀਕੇਟ ਨਾ ਲਾਓ। ਆਹ ਦੇਖੋ, ਸਾਰਾ ਡੀਲਾ ਸੁਕਾਤਾ। ਰਿਜ਼ਲਟ ਬਹੁਤ ਵਧੀਆ ਇਹਦਾ ਸੈਂਪਰਾ ਦਾ। ਆ ਵਿੱਚ ਕਿਤੇ ਦੁਬਾਰੇ ਹਰਾ ਹੋਇਆ ਹੋਇਆਗਾ ਇਹ, ਮਤਲਬ ਉਦੋਂ ਜਦੋਂ ਆਪਾਂ ਨੇ ਸਪਰੇਅ ਲਾਈ ਸੀ ਉਦੋਂ ਨਹੀਂ ਸੀ ਹੋਇਆ, ਬਾਅਦ ਚ ਹਰਾ ਹੋਇਆ ਇਹ। ਜਾਂ ਤਾਂ ਇਹ ਸਪਰੇਅ ਉਦੋਂ ਲਾਓ ਜਦੋਂ ਸਾਰਾ ਹਰਾ ਹੋਇਆ ਹੋਵੇ, ਜਾਂ ਜਿਵੇਂ ਹੁਣ ਦੁਬਾਰੇ ਹਰਾ ਹੋਇਆਗਾ, ਇਹ 'ਤੇ ਆਪਣਾ ਜਿਹੜਾ ਹੱਥ ਵਾਲਾ ਹੀ ਪੰਪ ਹੁੰਦੇ ਨੇ, ਉਹਦੇ ਨਾਲ ਸਪਰੇਅ ਮਾਰ ਦਿੱਤੀ ਜਾਵੇ। ਆਹ ਦੇਖੋ, ਰਿਜ਼ਲਟ ਬਹੁਤ ਵਧੀਆ ਹੈਗਾ। ਸਭ ਕਿਤੋਂ ਖਤਮ ਕਰਤਾ, ਐਵੇਂ ਖਤਮ ਹੋਈ ਜਾ ਰਿਹਾ। ਆਹ ਦੇਖੋ, ਸੁੱਕੀ ਜਾ ਰਿਹਾ। ਇਹਨੂੰ ਕਦੇ ਵੀ ਗੁੱਡਣਾ ਨਹੀਂ ਹੈਗਾ। ਦੂਸਰੀ ਗੱਲ ਹੈ ਜਿਹੜੀ, ਇਹਨੂੰ ਗੁੱਡਣਾ ਨਹੀਂ ਹੈਗਾ ਵੀ ਜਦੋਂ ਇਹ ਸੁੱਕ ਜੇ ਗਿਆ ਐਂ ਜੇ ਆਪਾਂ ਨੂੰ ਐ ਵੀ ਇਹ ਖਤਮ ਹੋ ਗਿਆ ਤਾਂ ਹੁਣ ਆਪਾਂ ਨੂੰ ਗੁੱਡ ਦੀ ਜਾਂ ਵਾਹ ਦੀਏ, ਗੁੱਡਣਾ ਨਹੀਂ ਹੈਗਾ। ਆਪਾਂ ਨੇ ਵੀ ਟੱਕ ਜੀ ਲਾਏ ਹੋਏ ਨੇ ਜਿਹੜੇ ਗਡਾਈ ਕਰੀ ਹੈਗੀ। ਆਹ ਦੇਖੋ, ਸੋ ਇਹਦਾ ਰਿਜ਼ਲਟ ਆ ਜਿਹੜਾ ਸੈਂਪਰਾ ਦਾ ਪੂਰਾ ਟੌਪ ਆਗਾ। ਬਸ ਇਹਨੂੰ ਚੌਲਾ, ਭਰਿੰਡੀ ਤੇ ਹੋਰ ਸਬਜ਼ੀ ਤੇ ਨਾ ਲਗਾਓ, ਕੱਦੂ 'ਚ ਚੱਲ ਜਾਂਦਾਗਾ, ਮੱਕੀ ਤੇ ਗੰਨੇ ਵਿੱਚ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।